ਬੱਡੇ ਸਾਥੀ ਸਨ ਉਹਨਾਂ ਦਾ ਜਾਣਾ ਬੜਾ ਦੁਖਤ ਖਬਰ ਆ ਜੇਕਰ ਕੋਈ ਬੰਦਾ ਦੋ ਤਿੰਨ ਦਿਨ ਬਾਅਦ ਗਿਆ ਬਦਲ ਕੇ ਆਇਆ ਉਹਦਾ ਪਤਾ ਹੁੰਦਾ ਕਿ ਇਸ ਭਾਰਤੀ ਤੇ ਜ਼ਿਆਦਾ ਚਿਰ ਨਹੀਂ ਰਹਿਣਾ ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ ਮੈਂ ਇਹ ਜਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਤੜੱਦੇ ਦਾ ਇਲੈਕਸ਼ਨ ਲੜੂਗਾ ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿੰਨੂੰ ਵੀ ਟਿਕਟ ਦੇਊਗੀ ਉਸ ਦੀ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੇਰਾ ਦੁੱਸੇ ਨਾਰਾਜ਼ਗੀ ਜਰੂਰ ਸੀ ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ ਇੱਕ ਬਈਮਾਨ ਲੀਡਰ ਦੇ ਅਦਾਲ ਸੀ ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਭਰਦੀ ਨਹੀਂ ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਕਰੋ ਰਵਦੀਪ ਬਿੱਟੂ ਹਣੀ ਸਾਡੇ ਸਾਥੀ ਸਨ ਉਦਾਂ ਦਾ ਜਾਣਾ ਬੜਾ ਦੁਖਤ ਖਬਰ ਆ ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਹੋਵੇ ਉਹਦਾ ਪਤਾ ਹੁੰਦਾ ਕਿ ਇਸੇ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚੱਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਤੜਤ ਦੇ ਨਾਲ ਇਲੈਕਸ਼ਨ ਲੜੂਗਾ ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿੰਨੂੰ ਵੀ ਟਿਕਟ ਦੇਊਗੀ ਉਸ ਦੀ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੇਰਾ ਗੁੱਸੇ ਨਾਰਾਜ਼ਗੀ ਜਰੂਰ ਸੀ ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ ਇੱਕ ਬੇਈਮਾਨ ਲੀਡਰ ਦੇ ਨਾਲ ਸੀ ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਰਾਜ਼ਗੀ ਬਣਦੀ ਨਹੀਂ ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਨੂੰ ਕਰੋ ਰਵਦੀਪ ਬਿੱਟੂ